ਇਹਦੀ ਤਿਆਰੀ ਕਰ ਲਈ ਸੀ, ਪਰ ਕਿਉਂਕਿ ਇਲੈਕਸ਼ਨ ਕੋਡ ਸੀਗਾ ਵੋਟਾਂ ਤੋਂ ਬਾਅਦ, ਕਿਉਂਕਿ ਤਰਨਤਾਰਨ ਜ਼ਿਲ੍ਹਾ ਹੈ ਜਿਹੜਾ ਉਹ ਪੱਟੀ ਤਹਿਸੀਲ ਆ ਉਹ ਚ ਪੈਂਦੀ ਹੈ, ਇਸ ਕਰਕੇ ਅਸੀਂ ਅਨਾਉਂਸ ਨਹੀਂ ਕੀਤਾ ਸੀ ਤੇ ਅੱਜ ਵੋਟਾਂ ਤੋਂ ਬਾਅਦ ਇਹ ਅਨਾਉਂਸਮੈਂਟ ਸ਼ੁਰੂ ਕੀਤੀ ਆ। ਤੁਸੀਂ ਦੇਖਦੇ ਹੋ ਵੀ ਇਹ ਤਰਨਤਾਰਨ ਡਿਸਟ੍ਰਿਕਟ ਆ ਜਿਹੜਾ, ਇਹ ਅੰਮ੍ਰਿਤਸਰ ਸਾਹਿਬ ਤੱਕ ਇੱਥੇ ਤੱਕ ਇਹ ਸਾਰੀ ਲਾਈਨ ਆ ਜਿਹੜੀ ਉਹ ਆਉਂਦੀ ਆ। ਆ ਜਿਹੜਾ ਘੜਿਆਲਾ ਜਿਹੜੀ ਜਗ੍ਹਾ ਏ, ਇੱਥੋਂ ਇਹ ਰੇਲ ਲਾਈਨ ਅਸੀਂ ਸ਼ੁਰੂ ਕਰਨੀ ਆ, ਜਿਹੜੇ ਕਿ ਸੱਤ ਸੌ ਚੌਂਹਠ ਕਰੋੜ, ਸੱਤ ਸੌ ਸੱਤ ਸੌ ਚੁਰਾਸੀ ਕਰੋੜ ਦੀ ਇਹ ਟੋਟਲ ਲੰਬਾਈ, ਮੈਂ ਪੱਚੀ ਕਿਲੋਮੀਟਰ ਕੁਛ ਆ ਜਿਹੜੀ ਉਹਦੇ ਬਾਰੇ, ਤੇ ਇਹ ਇੰਨਾ ਬਜਟ ਆ ਜਿਹੜਾ ਇਹਦੇ ਬਾਰੇ ਰੱਖਿਆ ਗਿਆ। ਤੇ ਇਹ ਸਿੱਧੀ ਜਾ ਕੇ ਉਰੇ ਇੱਥੇ ਥੱਲੇ ਜਾ ਕੇ ਜਿਹੜਾ ਕਿ ਸਾਡਾ ਜੀਰਾ ਜਿਹੜੀ ਆ ਉਹ ਸਾਡਾ ਬਲਾਕ ਪੈ ਜਾਏਗਾ ਤੇ ਜ਼ਿਲ੍ਹਾ ਫਿਰੋਜ਼ਪੁਰ ਮੱਲਾਂ ਵਾਲਾ ਖਾਸ। ਇਹ ਅੱਠ ਪਿੰਡ ਨੇ ਜਿਹੜੇ ਜਿਹਦੀ ਜ਼ਮੀਨ ਆਉਣੀ ਆ, ਅੱਠ ਪਿੰਡ ਨੇ ਜਿਹੜੇ ਉਹ ਤਕਰੀਬਨ ਤਰਨਤਾਰਨ ਜ਼ਿਲ੍ਹੇ ਦੇ ਹੋਣਗੇ, ਚਾਰ ਪਿੰਡ ਨੇ ਜਿਹੜੇ ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਹੋਣਗੇ। ਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਸਭ ਤੋਂ ਆ ਸਤਲੁਜ ਜਿਹੜਾ ਦਰਿਆ ਏ, ਜਿਹੜੀ ਰਿਵਰ ਆਪਣੀ, ਉਹ ਵਿੱਚ ਆਉਂਦੀ ਆ ਤੇ ਇਹਦੇ ਕਰਕੇ ਇਹ ਕੱਲਾ ਹੀ ਜਿਹੜਾ ਏ ਤਕਰੀਬਨ ਚਾਰ ਸੌ ਕਰੋੜ ਰੁਪਏ ਦਾ ਤਕਰੀਬਨ ਇਹ ਇਹਦੇ ਉੱਤੇ ਬ੍ਰਿਜ ਬਣੇਗਾ, ਰੇਲਵੇ ਬ੍ਰਿਜ, ਜਿਹੜਾ ਬਹੁਤ ਵੱਡਾ ਮੈਂ ਸਮਝਦਾ ਇੱਕ ਉਪਲਬਧੀ ਆ ਸਾਡੀ। ਇਹਦੇ ਪਿੱਛੇ ਕੰਮ ਰੁਕਿਆ ਹੋਇਆ ਸੀ। ਤੇ ਮੈਂ ਅੱਗੇ ਜ਼ਰੂਰ ਸਲਾਈਡ ਆ ਜਿਹੜੀ ਉਹ ਦਿਖਾਉਣਾ ਚਾਹੂੰਗਾ ਇਸ ਤਰੀਕੇ ਦੇ ਨਾਲ ਇਹਦਾ ਫਾਇਦਾ ਕੀ ਕੀ ਆ। ਦੇਖੋ, ਆਪਾਂ ਕਹਿ ਦਿੰਨੇ ਆ ਵੀ ਪੋਰਟ ਤੋਂ ਬਗੈਰ ਕੁਝ ਨਹੀਂਗਾ। ਜੇ ਪੋਰਟਸ ਇਧਰਲੇ ਪਾਸੇ ਤਾਂ ਪਾਕਿਸਤਾਨ ਆ, ਹਮੇਸ਼ਾ ਆਪਣੀ ਇਹ ਗੱਲ ਰਹੀ ਪੰਜਾਬ ਦੀ ਵੀ ਜੇ ਡਿਵੈਲਪਮੈਂਟ ਕਰਨੀ ਆ, ਤਰੱਕੀ ਕਰਨੀ ਆ, ਜਾਂ ਤਾਂ ਏਅਰਪੋਰਟ, ਏਅਰਪੋਰਟ ਵੀ ਪਰ ਜਹਾਜ਼ 'ਚ ਕੀ ਜਾ ਸਕਦਾ। ਸਭ ਤੋਂ ਸਸਤਾ ਜੇ ਤੁਸੀਂ ਕੋਈ ਵੀ ਨਿਰਯਾਤ ਕਰਨਾ, ਤੁਸੀਂ ਚੀਜ਼ ਆਪਣੀ ਭੇਜਣੀ ਆ, ਸਭ ਤੋਂ ਸਸਤੀ ਉਹ ਕਾਹ 'ਚ ਆ? ਉਹ ਸ਼ਿਪ 'ਚ ਆ। ਤੇ ਇਹ ਸ਼ਿਪ ਤੱਕ ਪਹੁੰਚਣਾ ਤੇ ਸੜਕਾਂ ਟਰੱਕਾਂ ਰਾਹੀਂ ਤਾਂ ਬਹੁਤ ਥੋੜਾ ਥੋੜਾ ਮਾਲ ਜਾ ਸਕਦਾ, ਤੇ ਇਹ ਟ੍ਰੇਨ ਰਾਹੀਂ ਜੇ ਅਸੀਂ ਇਹ ਗੁੜਗਾਉਂ ਜਾਂ ਅਸੀਂ ਫਰੀਦਾਬਾਦ ਤੋਂ ਵਧੀਆ ਸ਼ਹਿਰ ਸਾਡਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਕਿ ਹਮੇਸ਼ਾ ਕਿਹਾ ਜਾਂਦਾ ਵੀ ਉਧਰ ਬਾਰਡਰ ਨਹੀਂ ਖੁੱਲ ਰਹੇ, ਇਸ ਕਰਕੇ ਦਿੱਕਤ ਆ, ਪਰ ਆਹ ਸਿੱਧੀ ਹੁਣ ਲਾਈਨ, ਇਹ ਕੱਲਾ ਇਹ ਨਹੀਂਗਾ, ਇਹ ਲਾਈਨ ਜਿੱਥੇ ਮਾਝੇ ਨੇ ਮਾਲਵੇ ਨਾਲ ਜੁੜਨਾ, ਮਾਝੇ ਨੇ ਮਾਲਵੇ ਨਾਲ ਜੁੜਨਾ, ਉਦੋਂ ਬਾਅਦ ਸਿੱਧਾ ਸਾਡੇ ਜਿਹੜੇ ਪੋਰਟ ਨੇ ਉਹਦੇ ਨਾਲ ਜਾ ਕੇ ਇਹ ਲਾਈਨ ਜੁੜੂਗੀ। ਇੱਥੋਂ ਸਿੱਧਾ ਨਿਰਯਾਤ ਲਈ ਸਮਾਨ ਉੱਥੇ ਜਾਏਗਾ, ਉੱਥੋਂ ਆਏਗਾ। ਇਹ ਐਡੀ ਵੱਡੀ ਦੂਜੀ ਸਾਡੇ ਬਾਰਡਰ ਦੇ ਡਿਸਟ੍ਰਿਕਟ ਨੇ ਦੋਨੋਂ। ਹਮੇਸ਼ਾ ਜਦੋਂ ਵੀ ਦੇਸ਼ ਤੇ ਕੋਈ ਖਤਰਾ ਪੈਂਦਾ, ਭੀੜ ਪੈਂਦੀ ਆ, ਤਾਂ ਸਭ ਤੋਂ ਵੱਧ ਬਾਰਡਰ ਨੂੰ ਜਦੋਂ ਸਾਡੀ ਫੌਜ ਦੀ ਮੂਵਮੈਂਟ ਹੋਣੀ ਆ, ਹੋਰ ਚੀਜ਼ਾਂ ਦੀ ਹੋਣੀ ਆ, ਤੇ ਉਹਦੇ ਲਈ ਇਹ ਲਾਈਨ ਆ ਜਿਹੜੀ ਨਾਲ ਦੀ ਨਾਲ ਸਾਨੂੰ ਕੋਈ ਇਸ਼ੂ, ਕੋਈ ਪ੍ਰੋਬਲਮ ਨਹੀਂ ਆਏਗੀ। ਇੱਕ ਲਾਈਨ ਤਾਂ ਜਾਂਦੀ ਉਹ ਜਾਂਦੀ ਹੈ ਜਿਹੜੀ ਸਿੱਧੀ ਆਪਣੀ ਜਲੰਧਰੋਂ ਅੰਮ੍ਰਿਤਸਰ ਹੋ ਕੇ, ਇਹ ਦੂਜੀ ਲਾਈਨ ਓਡੀ ਵੱਡੀ ਹੀ ਲਾਈਨ ਆ ਜਿਹੜੀ ਇਹ ਲਾਈਨ ਬਣੇਗੀ ਜਿਹੜੀ ਫਿਰੋਜ਼ਪੁਰ ਤੱਕ ਸਿੱਧੀ, ਉਦੋਂ ਬਾਅਦ ਰਾਜਸਥਾਨ ਤੋਂ ਗੁਜਰਾਤ ਕਾਂਡਲਾ ਪੋਰਟ ਆ, ਹੋਰ ਵੱਡੇ ਵੱਡੇ ਪੋਰਟ ਨੇ, ਐਂ ਹੀ ਮਹਾਰਾਸ਼ਟਰ ਦੇ ਪੋਰਟ ਨੇ, ਜਿੱਥੇ ਜਾ ਕੇ ਇਹ ਸਾਨੂੰ ਫਾਇਦਾ ਹੋਣਾ ਸਭ ਤੋਂ ਵੱਡਾ। ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਦਿਖਾਉਣਾ ਚਾਹੁੰਦਾ ਥੋੜਾ ਵੀ ਕਿੰਨੇ ਚਿਰ ਦਾ ਇਹ ਕੰਮ। ਐਵੇਂ ਲੋਕ ਕਹਿਣਗੇ ਜੀ ਹੁਣ ਜੇ ਪੋਰਟ ਦਾ ਨਾਮ ਆ ਗਿਆ ਤਾਂ ਕਿਸੇ ਬੰਦਿਆਂ ਦਾ ਦੋ ਨੌ ਲੈ ਲੈਣਗੇ ਜੀ। ਸਾਡੇ ਇਹੋ ਜਿਹੇ ਵੀ ਨੈਗੇਟਿਵ ਲੋਕ ਬੜੇ ਹੋਏ ਆ ਵੀ ਇਹ ਤਾਂ ਜੀ ਤਾਂ ਕੀਤਾ ਗਿਆ। ਇਹ ਤਾਂ ਦੋ ਹਜ਼ਾਰ ਅੱਠ ਦੀ ਤਾਂ ਪਹਿਲੀ ਵਾਰੀ ਇਹ ਗੱਲ ਆਈ। ਉਦੋਂ ਪਹਿਲਾਂ ਇਹ ਇੱਕ ਚਿੱਠੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉਹਨਾਂ ਨੇ ਲਿਖੀ ਉਸ ਵੇਲੇ, ਉਦੋਂ ਬਾਅਦ ਉਹ ਚਿੱਠੀਆਂ ਕੈਪਟਨ ਅਮਰਿੰਦਰ ਸਿੰਘ ਜੀ ਲਿਖਦੇ ਰਹੇ, ਪਵਨ ਬੰਸਲ ਜੀ ਮੰਤਰੀ ਰਹੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਮਨਟੇਕ ਸਿੰਘ ਆਹਲੂਵਾਲੀਆ, ਮੈਂ ਤੁਹਾਨੂੰ ਸਾਰੀਆਂ ਚਿੱਠੀਆਂ ਦਿਖਾਊਂਗਾ, ਉਹਨਾਂ ਨੇ ਬੜੀ ਉਸ ਵੇਲੇ ਪਲੈਨਿੰਗ ਕਮਿਸ਼ਨ ਹੁੰਦਾ ਸੀ, ਕਿਸੇ ਤੋਂ ਨਹੀਂ ਹੋਇਆ। ਸਿਰਫ ਕਾਜ਼ ਸੀ, ਕੋਈ ਕਹਿੰਦਾ ਸੀ ਅਸੀਂ ਜੀ ਪੈਸੇ ਦੇ ਦਾਂਗੇ, ਦਿੰਦੇ ਨਹੀਂ ਸੀ। ਕੋਈ ਕਹਿੰਦਾ ਸੀ ਜੀ ਅਸੀਂ ਪਹਿਲਾਂ ਕਹਿੰਦੇ ਸੀ, ਚਿੱਠੀਆਂ ਲਿਖ ਦਿੰਦੇ ਸੀ, ਅਸੀਂ ਕਾਸਟ ਸ਼ੇਅਰਿੰਗ ਬੇਸ ਤੇ ਕਰਾਂਗੇ, ਰੇਲਵੇ ਨੂੰ ਬਣਾ ਦੇ ਜ਼ਮੀਨ ਅਸੀਂ ਖਰੀਦਾਂਗੇ। ਅਖੀਰ ਕਿਸੇ ਨੇ ਵੀ, ਜਦੋਂ ਮੈਂ ਮੰਤਰੀ ਬਣਿਆ, ਫਾਈਲਾਂ ਪੁਰਾਣੀਆਂ ਕੱਢੀਆਂ, ਏਡੇ ਏਡੇ ਥੱਬੇ ਫਾਈਲਾਂ ਦੇ ਬਣੇ
ਚੰਡੀਗੜ੍ਹ 'ਚ ਰੁਕ ਗਿਆ।
ਪਏ ਸੀ, ਪਰ ਕੋਈ ਅੱਗੇ ਨਹੀਂ ਵਧਿਆ ਸੀ। ਮੰਤਰੀ ਜੀ ਨਾਲ ਗੱਲ ਕਰਕੇ ਬਈ ਜੀ ਪੰਜਾਬ ਆ, ਪੰਜਾਬ ਨੂੰ ਲੋੜ ਆ, ਪੈਸਾ ਸਾਡੇ ਕੋਲ ਨਹੀਂਗਾ, ਅਸੀਂ ਨਾ ਕੋਈ ਜ਼ਮੀਨ ਦਾ ਪੈਸਾ ਦੇ ਸਕਦੇ, ਨਾ ਕੋਈ ਹੋਰ ਦੇ ਸਕਦੇ ਆ। ਤਾਂ ਇਹ ਫੈਸਲਾ ਕੀਤਾ ਵੀ ਜਿੰਨੀ ਵੀ ਜ਼ਮੀਨ ਜਿੰਨੀ ਵੀ ਜ਼ਮੀਨ ਖਰੀਦਣੀ ਪਊ, ਉਹ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗੇ, ਕੋਈ ਬਾਹਲੀ ਟਰੈਕ ਮੁਹੱਈਆ ਕਰਵਾਇਆ ਸੀ। ਤੇ ਸਾਡੇ ਉਸ ਵੇਲੇ ਪ੍ਰੋਫੈਸਰ ਡਾਕਟਰ ਜਸਪਾਲ ਸਿੰਘ ਸੰਧੂ ਸਾਹਿਬ, ਉਹਨਾਂ ਨੇ ਇਹਦੀ ਤਕਰੀਬਨ ਇੱਕ ਇੱਕ ਚੀਜ਼, ਇੱਕ ਇੱਕ ਪਿੰਡ ਬਾਰੇ ਉਹ ਰਿਪੋਰਟ ਮੈਂ ਤੁਹਾਨੂੰ ਦਊਂਗਾ ਜਿਹਦੇ ਵਿੱਚ ਉਹਨਾਂ ਨੇ ਦੱਸਿਆ। ਉਸ ਵੇਲੇ ਇਹ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਕਰਵਾ ਕੇ ਰੱਖੀ ਸੀ ਵੀ ਕਿਸ ਪਿੰਡ ਦੇ ਵਿੱਚ ਕਿਹੜੇ ਘਰ ਦੀ ਜ਼ਮੀਨ ਜਾਣੀ ਆ, ਕਿਹੜੇ ਬੰਦੇ ਨੇ ਜਿਨ੍ਹਾਂ ਕੋਲ ਜ਼ਮੀਨ ਨਹੀਂ ਪਰ ਉਹ ਉੱਥੇ ਕੰਮ ਕਰਦੇ ਆ, ਉਹਨਾਂ ਨੂੰ ਵੀ ਕੱਲਿਆਂ ਕੱਲਿਆਂ ਨੂੰ ਅਸੀਂ ਰੀਹੈਬਿਲਿਟੇਸ਼ਨ, ਕਿਸੇ ਨੂੰ ਇਹ ਨਹੀਂ ਹੋਊਗਾ ਕੋਈ ਉਹਨਾਂ ਨੂੰ ਕੋਈ ਤਕਲੀਫ ਆਊਗੀ। ਪਰ ਅੱਜ ਕਦੇ ਵੀ ਮੈਂ ਸਮਝਦਾ ਪੰਜਾਬ 'ਚ ਐਡੇ ਵੱਡੇ ਪ੍ਰੋਜੈਕਟ ਨਹੀਂ ਆਏ। ਤਾਂ ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਆ ਜੀ ਕੋਕ ਦੀ ਮਸ਼ੀਨ ਲਵਾ ਲਓ ਜੀ, ਕਦੇ ਕਹਿ ਦਿੰਦੇ ਆ ਮਹਿਕਮਾ ਇਹ ਦਿੱਤਾ ਜਾਂਦਾ ਏ, ਸਿੰਧੀਆ ਸਾਹਿਬ ਨੂੰ ਦੇਤਾ, ਏਅਰਵੇਜ਼ ਨਹੀਂ ਸੀ, ਹੁਣ ਰਮਨੀਤ ਨੂੰ ਮਹਿਕਮਾ ਦੇਤਾ, ਰੇਲਵੇ ਆ ਜਿਹੜੀ ਉਹ ਨਹੀਂ। ਅਰੇ ਵੀ ਰੇਲਵੇ ਹੰਡਰਡ ਪਰਸੈਂਟ ਰੇਲਵੇ, ਸਰਕਾਰ ਦੀ ਆ ਤੇ ਸਰਕਾਰ ਕੋਲ ਆ, ਕਿਸੇ ਦੀ ਕੋਈ ਦਖਲ ਅੰਦਾਜ਼ੀ ਨਹੀਂ ਇਹਦੇ ਵਿੱਚ। ਸਿੱਧੀ ਰੇਲਵੇ ਆ ਜਿਹੜੀ, ਉਹ ਰੋਜ਼ ਦੀਆਂ ਚੌਵੀ ਹਜ਼ਾਰ ਟ੍ਰੇਨਾਂ ਚੱਲਦੀਆਂ ਏ, ਚੌਵੀ ਹਜ਼ਾਰ ਟ੍ਰੇਨਾਂ ਮੁਲਕ ਦੀਆਂ ਚੱਲਦੀਆਂ ਏ। ਬਾਰਾਂ ਹਜ਼ਾਰ ਟ੍ਰੇਨਾਂ ਅਸੀਂ ਹੁਣ ਛੱਟ ਲਈ ਸਰ, ਸਪੈਸ਼ਲ ਟ੍ਰੇਨਾਂ ਚਲਾਈਆਂ ਸੀ ਵੀ ਲੋੜ ਆ ਕਿਤੇ ਤਾਂ ਕੋਈ ਦਿੱਕਤ ਨਾ ਆਵੇ। ਐਂ ਹੀ ਅੱਗੇ ਸਾਡੇ ਗੁਰੂਆਂ ਦਾ ਦਿਹਾੜਾ ਆ ਰਿਹਾ ਪਵਿੱਤਰ, ਉਹਦੇ ਲਈ ਚਲਾਵਾਂਗੇ। ਤੇ ਮੈਂ ਥੋੜਾ ਜਿਹਾ ਇਸ ਵਾਰ ਇਹਦੇ ਬਾਰੇ ਦੱਸਣਾ ਚਾਹੁੰਦਾ ਵੀ ਜਦੋਂ ਇਹ ਇੱਕ ਸਫ਼ਰ ਘੱਟ ਹੋਏਗਾ, ਇੱਕ ਇਹਦੇ ਨਾਲ ਕੱਲਾ ਇਹ ਨਹੀਂ, ਜਦੋਂ ਇਹ ਖਾਸ ਤੌਰ ਤੇ ਪ੍ਰੋਜੈਕਟ ਇਹਦੇ ਵਿੱਚ ਵਪਾਰ ਸਭ ਤੋਂ ਵੱਡਾ ਹੈ, ਵਪਾਰ ਦੀ ਹੱਬ ਸਾਡਾ ਬਣੇਗਾ। ਸਿੱਖਿਆ ਲਈ ਸਾਨੂੰ ਬੜੇ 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 ਯੂਨੀਵਰਸਿਟੀ, ਕਾਲਜ, ਕਿਤੇ ਕਿੱਥੇ ਤੱਕ ਜਾਣਗੇ ਲੋਕ। ਸਾਡੇ ਧਾਰਮਿਕ ਕੇਂਦਰ ਆ, ਕਿਉਂਕਿ ਦਰਬਾਰ ਸਾਹਿਬ ਦਰਬਾਰ ਸਾਹਿਬ ਤੋਂ ਦੁਨੀਆ ਆਉਂਦੀ ਆ। ਤੇ ਜਦੋਂ ਆਹ ਟਰੈਕ ਬਣੇਗਾ, ਤੁਸੀਂ ਅੰਦਾਜ਼ਾ ਲਾਓ ਵੀ ਕਿੰਨੀ ਇੱਕ ਲੱਖ ਤਾਂ ਅੱਜ ਅੱਜ ਦੀ ਫੁੱਟਫਾਲ ਆ, ਤੇ ਇਹਦੇ ਨਾਲ ਆਉਣ ਨਾਲ ਕਿੰਨਾ ਹੋਰ ਸੌਖਾ ਹੋਊਗਾ ਕੰਮ, ਕਿੰਨਾ ਵਪਾਰ ਵਧੇਗਾ। ਤੇ ਮਿਲਟਰੀ ਦੀ ਬੜਾ ਵੱਡਾ, ਸਾਨੂੰ ਇਹਦੇ ਨਾਲ ਦਸ ਲੱਖ ਲੋਕਾਂ ਨੂੰ ਸਿੱਧਾ, ਦਸ ਲੱਖ ਲੋਕਾਂ ਨੂੰ ਸਿੱਧਾ, ਜਦੋਂ ਇਹ ਕੰਮ ਸ਼ੁਰੂ ਹੋ ਜੂ, ਪੰਜ ਸੌ ਕਰੋੜ ਦਾ ਆ ਜਿਹੜੀ ਰਾਜਪੁਰਾ ਇਹ ਸ਼ੁਰੂ ਹੋਣੀ ਆ, ਇਹਦੇ ਨਾਲ ਜਦੋਂ ਸੱਤ ਸੌ ਚੌਂਹਠ ਕਰੋੜ ਰੁਪਏ ਜਾਣਾ ਕਿੱਥੇ ਆ? ਸਾਡੀ ਉਹ ਲੇਬਰ ਹੋਊ, ਸਾਡਾ ਹੀ ਰੇਤਾ, ਸੀਮੈਂਟ, ਸਰੀਆ, ਬਜਰੀ ਕਿਹਦਾ ਆਉਣਾ? ਸਾਰਾ ਕੁਝ ਪੰਜਾਬ ਤੋਂ ਲਿਆ ਜਾਊਗਾ। ਸਾਡੇ ਇੰਜੀਨੀਅਰ ਸਾਡੇ ਕੰਮ ਕਰਨਗੇ, ਮਿਸਤਰੀ ਸਾਡੇ ਕੰਮ ਕਰਨਗੇ, ਜੇਈ ਸਾਡੇ ਕੰਮ ਕਰਨਗੇ, ਐਸਡੀਓ ਸਾਡੇ ਕੰਮ ਕਰਨਗੇ। ਇਹਦੇ ਨਾਲ ਦੋ ਪੁਆਇੰਟ ਦੋ ਲੱਖ ਪੰਜਾਹ ਹਜ਼ਾਰ ਸਿੱਧਾ ਰੋਜ਼ਗਾਰ ਆ ਜਿਹੜਾ ਉਹ ਮਿਲ ਜੂਗਾ ਆ ਸਿੱਧੇ ਤੌਰ ਤੇ ਦਸ ਲੱਖ ਸਿੱਧਾ, ਤੇ ਰੋਜ਼ ਤਕਰੀਬਨ ਪੱਚੀ ਸੌ ਤੋਂ ਪੈਂਤੀ ਸੌ ਲੋਕਾਂ ਨੂੰ ਸੁਵਿਧਾ ਮਿਲੇਗੀ। ਮੈਂ ਇੱਕ ਟ੍ਰੇਨ ਆ ਚਲਾਈ ਆ ਜਿਹੜੀ ਵੰਦੇ ਭਾਰਤ, ਮੈਨੂੰ ਤਾਂ ਹੈਰਾਨਗੀ ਹੋਈ, ਮੈਨੂੰ ਇੰਨੀ ਆਸ ਨਹੀਂ ਸੀ, ਕਿਉਂਕਿ ਸ਼ਤਾਬਦੀ ਵਗੈਰਾ ਚੰਡੀਗੜ੍ਹ ਜਾਂ ਅੰਮ੍ਰਿਤਸਰ ਸਾਹਿਬ ਪਵਿੱਤਰ ਥਾਂ ਸਥਾਨਾਂ ਜਾਂਦੀਆਂ ਰਹਿੰਦੀਆਂ, ਮਾਲਵੇ ਨੇ ਕਦੇ ਦੇਖਿਆ ਹੀ ਨਹੀਂ ਸੀ। ਫਿਰੋਜ਼ਪੁਰ ਸਾਡਾ ਐਡਾ ਮੇਨ ਜਗ੍ਹਾ ਏ, ਵੰਦੇ ਭਾਰਤ ਪੰਜ ਵਜੇ ਲੋਕ ਉਹਦੇ ਨਾਲ ਸੈਲਫੀਆਂ ਖਿਚਾਉਣ ਲੱਗ ਗਏ। ਜਿਸ ਹਿਸਾਬ ਨਾਲ ਬਹੁਤ ਵੱਡੇ ਕੋਈ ਕ੍ਰਿਕਟਰ ਨਾਲ ਜਾਂ ਹੀਰੋ ਹੀਰ ਨਾਲ ਫੋਟੋਆਂ ਖਿਚਾਉਂਦੇ ਆ, ਸੈਲਫੀਆਂ ਲੈ ਰਹੇ ਸੀ। ਤੇ ਰਾਹ 'ਚ ਮੈਂ ਦੇਖਿਆ ਕੋਈ ਐਸਾ ਖੇਤ ਨਹੀਂ ਸੀ ਜਿੱਥੋਂ ਦੀ ਵੀਡੀਓ ਨਹੀਂ ਬਣਾ ਰਹੇ ਸੀ। ਤੁਸੀਂ ਵੀ ਦੇਖਿਆ ਹੋਣਾ ਇੰਸਟਾਗ੍ਰਾਮ ਤੇ ਆ ਜਿਹੜੇ ਗਰੁੱਪ ਬਣੇ ਹੁੰਦੇ ਆ, ਦੋ ਤਿੰਨ ਦਿਨ ਦੇ ਜਿਹੜਾ ਵੀ ਅੱਗੇ ਕਰੋ ਰੀਲ ਉਹਦੀ ਆ ਰਹੀ ਆ। ਇਸ ਤਰੀਕੇ ਨਾਲ ਰੇਲਵੇ ਦਾ ਰਿਸਪਾਂਸ ਤੇ ਆ ਅੰਦਾਜ਼ਾ ਲਾਓ, ਇਹ ਅਸੀਂ ਆ ਪਿਛਲੇ ਦੋ ਤਿੰਨ ਮਹੀਨੇ 'ਚ ਦੋ ਰੇਲਵੇ ਲਾਈਨਾਂ ਜਿਹੜੀਆਂ ਬਹੁਤ ਵੱਡੇ ਪ੍ਰੋਜੈਕਟ ਜਿਹੜੇ ਰੁਕੇ ਪਏ ਸੀ, ਮੈਂ ਇਹ ਮਾਣ ਤੇ ਫਕਰ ਨਾਲ ਕਹਿਣਾ, ਅਸੀਂ ਇਹੀ ਕੰਮ ਕਹਿ ਰਹੇ ਹਾਂ ਵੀ ਸਤਾਈ ਚ ਜਦੋਂ ਇਲੈਕਸ਼ਨ ਆਉਣ ਤੋਂ ਪਹਿਲਾਂ, ਮੈਂ ਹਜੇ ਪੋਲੀਟੀਕਲ ਗੱਲ ਨਹੀਂ ਕਰਨਾ ਚਾਹੁੰਦਾ, ਤਾਂ ਜਾਵਾਂਗੇ ਜੇ ਲੋਕਾਂ ਨੂੰ ਪਹਿਲਾਂ ਅਸੀਂ ਆਪਣੇ ਕੰਮ ਕਰਕੇ ਦਿਖਾਵਾਂਗੇ ਵੀ ਮਹਿਕਮੇ ਦੇ। ਉਦੋਂ ਬਾਅਦ ਆਹ ਚਿੱਠੀ ਵੀ ਇਹ ਇੱਥੇ ਮੈਂ ਦੱਸਣਾ ਚਾਹੁੰਦਾ, ਜਿਹੜਾ ਸਾਡਾ ਸਤਾਈ ਨੂੰ ਇਹ ਪ੍ਰੋਜੈਕਟ ਪਾਸ ਹੋਇਆ, ਸਤਾਈ ਨੂੰ, ਆ ਸਤਾਈ ਤਰੀਕ ਨੂੰ ਸਾਡਾ ਪ੍ਰੋਜੈਕਟ ਪਾਸ ਹੋਇਆ ਤੇ ਅਸੀਂ ਉਸ ਪ੍ਰੋਜੈਕਟ ਤੋਂ ਅਸੀਂ ਉਦੋਂ ਬਾਅਦ ਇੱਕਦਮ ਜਿਹੜੀ ਲੈਟਰ ਆ ਆਪਣੀ ਚੀਫ ਸੈਕਟਰੀ ਸਾਹਿਬ ਨੂੰ ਉਦਣ ਹੀ ਅਠਾਈ ਤਰੀਕ ਨੂੰ ਲੈਟਰ ਭੇਜਤੀ ਭਾਈ ਬਈ ਇਹ ਛੇਤੀ ਲੋਕਾਂ ਨੂੰ, ਹੁਣ ਲੋਕਾਂ ਨੂੰ ਮਾਨ ਸਾਹਿਬ ਪੰਜਾਬ ਸਰਕਾਰ।